ਕਰਜ਼ਾ ਮਾਫ ਕਰ ਦੂੰਗਾ, ਐ ਨਹੀਂ ਦੇਖਿਆ ਪਿਛੋਕੜ ਕੀ ਉਹਦਾ। ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ, ਉਹ ਸਹੁੰ ਖਾ ਲੇ ਤਾਂ ਕੀ ਫਰਕ ਪੈਂਦਾ ਹੈ? ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਤੇ ਉਹ ਖਰਾਬ ਕਰਤੇ। ਆ ਝਾੜੂ ਵਾਲੇ ਆਏ, ਤੁਹਾਨੂੰ ਗਰੰਟੀਆਂ ਦੇਣ ਲੱਗਾ, ਬਦਲਾਅ ਲੈ ਕੇ ਆਵਾਂਗੇ, ਇਹ ਲੈ ਕੇ ਆਵਾਂਗੇ, ਲੈ ਲਿਆ, ਦੇਖਿਆ ਕੀ ਹੋ ਗਿਆ? 5 ਸਾਲ, 10 ਸਾਲ ਖਰਾਬ ਹੋਏ। ਆਪਣੇ ਆਪਣੇ ਹੀ ਹੁੰਦੇ ਆ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਪਾਰਟੀ ਹੈ। ਦੇਖੋ ਤੁਹਾਡੇ ਬਜ਼ੁਰਗ ਕਿੰਨੇ ਅਸੂਲੀ ਸੀ, ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ, ਅਕਾਲੀ ਦਲ ਦੇ ਬਗੈਰ ਸੋਚਦੇ ਹੀ ਨਹੀਂ ਸੀ। ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਬਗੈਰ ਜਾਂਦਾ ਹੀ ਨਹੀਂ ਸੀ। ਆਪਾਂ ਜਿਹੜੇ ਨਵੇਂ ਆਏ ਆ, ਤਜਰਬੇ, ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਉਹ ਵੀ ਦੇਖ ਲਓ, ਤੇ ਨੁਕਸਾਨ ਆਪਣਾ ਹੋਇਆ। ਜਿਹੜੇ ਹੁਣ ਵੀਰ ਹੈ ਮੇਰੇ ਬੈਠੇ, ਮੈਂ ਪੁੱਛਣਾ ਚਾਹੁੰਦਾ, ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ 'ਚ, ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ, ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਭਾਵੇਂ ਸੜਕਾਂ ਹੈ, ਭਾਵੇਂ ਡੈਮ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਤੁਹਾਡੇ ਟਿਊਬਵੈੱਲ ਹੈ, ਭਾਵੇਂ ਕੱਸੀਆਂ, ਖਾਲੇ, ਨਹਿਰਾਂ, ਮੰਡੀਆਂ, ਸਾਰਾ ਕੁਝ ਹੀ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਫਿਰ ਆਪਾਂ ਅਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ, ਆਪਣੀ ਪਾਰਟੀ ਨੂੰ ਪਿੱਛੇ ਸਿੱਟ ਦਿੱਤਾ, ਕਮਜ਼ੋਰ ਕਰ ਦਿੱਤਾ, ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤਾਂ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਵੀ ਕਬਜ਼ਾ ਬਾਹਰਲਿਆਂ ਨੇ ਕਰ ਲਿਆ, ਤਖਤ ਪਟਨਾ ਸਾਹਿਬ ਤੇ ਵੀ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਰਾਤਾ ਤੁਸੀਂ, ਤੇ ਐਸਜੀਪੀਸੀ ਵੀ ਤੋੜ ਦਿੱਤੀ। ਫਿਰ ਬਚਿਆ ਕੀ ਹੈ? ਆਪਾਂ ਇਕੱਲਾ ਪੰਜਾਬ ਬਚਿਆ, ਇੱਥੇ ਵੀ ਕਬਜ਼ਾ ਕਰਨ ਲੱਗੇ ਸੀ। ਆਹ ਤਾਂ ਅਸੀਂ ਲੜ ਲੁੜ ਕੇ ਮਸਾਂ ਬਚਾਇਆ, ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋ ਜਾਣਾ ਸੀ। ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੌਮ ਕਰੂਗੀ, ਆਹ ਹਾਲਾਤ ਬਣਾਤੀ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ, ਹਲੇ ਵੀ ਕੁਝ ਨਹੀਂ ਵਿਗੜਿਆ, ਤਗੜਾ ਕਰ ਦਿਓ ਆਪਣੀ ਕੌਮ ਦੀ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ। ਜੇ ਹਲੇ ਵੀ ਗੱਲਾਂ 'ਚ ਆ ਗਏ ਤੇ ਤੁਸੀਂ ਤਕੜਾ ਨਾ ਕੀਤਾ, ਫਿਰ ਦੋਸ਼ੀ ਕੌਮ ਹੋਊਗੀ। ਇਸ ਕਰਕੇ ਮੈਂ ਤਾਂ ਤੁਹਾਨੂੰ ਆਹੀ ਬੇਨਤੀ ਕਰਨ ਵਾਸਤੇ ਆਇਆ। ਮੈਂ ਸਮਰਾ ਸਾਹਿਬ ਨੂੰ ਕਿਹਾ, ਕਿਸੇ ਚੀਜ਼ ਦੀ ਲੋੜ ਹੋਏ ਮੈਨੂੰ, ਇਹਨਾਂ ਨੇ ਮੈਨੂੰ ਯਾਦ ਆ ਪਹਿਲੇ ਦਿਨ ਕਿਹਾ ਕਿਸ਼ਤੀਆਂ ਲੋੜ ਹੈ, ਮੈਂ ਸ਼ਾਮ ਤੱਕ ਭਜਾ ਦਿਆ ਸੀ। ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ, ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ, ਜੇ ਤੁਹਾਨੂੰ ਕੋਈ ਬੰਦ ਬੁੰਦ ਬੰਨਣ ਵਾਸਤੇ ਜਾਂ ਖੇਤਾਂ ਵਿੱਚ ਸਿਲਟ ਆ ਗਈ, ਟਰੈਕਟਰ ਦੀ ਲੋੜ ਹੈ, ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ, ਸਾਡੇ ਉੱਥੇ ਮਾਲਵਾ 'ਚ ਅਸੀਂ 2-4 ਹਜ਼ਾਰ ਟਰੈਕਟਰ ਭੇਜ ਦਿੰਦੇ ਹਾਂ ਤੁਹਾਡੀ ਮਦਦ ਵਾਸਤੇ, ਡੀਜ਼ਲ ਦੀ ਲੋੜ ਹੈ ਉਹ ਦੇ ਦਿੰਦੇ ਹਾਂ।
ਮੈਂ ਤਾਂ ਜਿਹੜੇ ਗਰੀਬ ਹੈ, ਜਿਹੜੇ ਵਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ, ਅਕਾਲੀ ਦਲ ਨੇ ਫੈਸਲਾ ਕੀਤਾ ਕਿ ਉਹਨਾਂ 50,000 ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਉਹਦੀ ਵੀ ਮੈਂ ਸਮਰਾ ਸਾਹਿਬ ਨੂੰ ਕਹਿੰਦਾ, ਲਿਸਟ ਬਣਾ ਲਓ, ਕਿੰਨੇ ਕਣਕ ਤੁਹਾਨੂੰ ਚਾਹੀਦੀ ਹੈ ਹਲਕੇ ਵਾਸਤੇ, ਕਿੰਨਾ ਬੀਜ ਚਾਹੀਦਾ ਹੈ, ਉਹ ਅਸੀਂ ਅਗਲੇ 5-7 ਦਿਨਾਂ 'ਚ ਉਹ ਵੀ ਤੁਹਾਨੂੰ ਪਹੁੰਚਾ ਦਿੰਦੇ ਆ। ਦੇਖੋ, ਕੁਛ ਮਰਜ਼ੀ ਹੋ ਜੇ, ਤੁਹਾਨੂੰ ਤਕਲੀਫ ਨਹੀਂ ਆਉਣ ਦਿੰਦੇ। ਜਿਸ ਚੀਜ਼ ਦੀ ਲੋੜ ਹੈ, ਸਮਰਾ ਸਾਹਿਬ, ਮੈਂ ਤੁਹਾਨੂੰ ਵਧਾਈ ਵੀ ਦਿੰਦਾ, ਉਦੋਂ ਦਾ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ ਆਪਣੀ ਲੋਕਾਂ ਦੀ ਸੇਵਾ ਕਰਨ ਦੀ। ਤੇ ਸਮੁੱਚੀ ਅਕਾਲੀ ਲੀਡਰਸ਼ਿਪ ਦੇ ਵਰਕਰਾਂ ਨੂੰ ਕਹਿਣਾ ਚਾਹਣਾ ਆ, ਜਦੋਂ ਤੱਕ ਆ ਸਾਰੀ ਮੁਸ਼ਕਲ ਖਤਮ ਨਹੀਂ ਹੁੰਦੀ, ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ। ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਖਾਲਸਾ ਪੰਥ ਦੁਨੀਆ 'ਚ ਕਿਤੇ ਮੁਸ਼ਕਲ ਆ ਜੇ, ਸਭ ਤੋਂ ਵੱਧ ਮਦਦ ਕਰਨ ਜਾਂਦਾ ਹੈ। ਜੇ ਦੇਸ਼ ਵਿੱਚ ਕਿਤੇ ਮੁਸ਼ਕਲ ਆ ਜਾਂਦੀ, ਸਭ ਤੋਂ ਪਹਿਲੇ ਆਪਾਂ ਜਾਂਦੇ ਆ। ਪਰ ਜਦੋਂ ਆਪਣੇ ਤੇ ਮੁਸ਼ਕਲ ਆਈ, ਕੋਈ ਨਹੀਂ ਆਇਆ ਮਦਦ ਕਰਨ ਵਾਸਤੇ। ਆਪਾਂ ਨੂੰ ਆਪ ਹੀ ਆਪਣੀ ਬਾਂਹ ਫੜਨੀ ਪਈ। ਤੇ ਮੈਨੂੰ ਖੁਸ਼ੀ ਹੈ, ਮਾਣ ਹੈ, ਜਿਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ, ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ 'ਚ ਨਹੀਂ, ਕਿਸੇ ਹੋਰ ਕੌਮ 'ਚ ਨਹੀਂ। ਤੁਹਾਡਾ ਦਾ ਤੇ ਮੈਂ ਲੋਪੋਕੇ ਸਾਹਿਬ ਦਾ ਵੀ ਕਰਦਾ, ਬਹੁਤ ਨੌਜਵਾਨ ਮਿਹਨਤੀ ਹੈ। ਆ ਵੀ ਉਸ ਦਿਨ ਦੇ ਲੱਗੇ ਮੇਰੇ ਨਾਲ ਟੈਲੀਫੋਨ ਤੇ ਲਗਾਤਾਰ ਤਾਲਮੇਲ ਰਹਿੰਦਾ ਹੈ। ਇਹਨਾਂ ਨੂੰ ਵੀ ਚਾਰਾ ਭੇਜਿਆ ਤੇ ਜਿੰਨੀ ਕਣਕ ਦੀ ਲੋੜ ਹੈ, ਜਿੰਨਾ ਸਾਰਾ ਮੈਨੂੰ ਦੱਸ ਦਿਓ, ਫਿਰ ਆਪਾਂ ਉਹਦੀ ਵੀ ਮਦਦ ਕਰਾਂਗੇ। ਫੋਗਿੰਗ ਮਸ਼ੀਨਾਂ ਵੀ ਆ ਗਈਆਂ ਤੁਹਾਡੇ। ਤੇ ਮੈਂ ਆਪਣੇ ਨੌਜਵਾਨਾਂ ਨੂੰ ਕਹਿਣਾ ਹੈ, ਹਰ ਪਿੰਡ ਤੁਸੀਂ, ਹਰ ਪਿੰਡ ਹਰ ਰੋਜ਼ ਤੁਸੀਂ ਫੋਗਿੰਗ ਕਰਨੀ ਹੈ ਮਹੀਨਾ, ਜਦੋਂ ਤੱਕ ਮੱਛਰ ਸਾਰਾ ਜਾਂ ਬਿਮਾਰੀਆਂ ਖਤਮ ਨਹੀਂ ਹੁੰਦੀਆਂ। ਤੇ ਮੈਂ ਇੱਕ ਹੋਰ ਵੀ ਦੱਸਦਾ, ਡਾਕਟਰਾਂ ਦੀਆਂ ਟੀਮਾਂ ਦਾ ਇੰਤਜ਼ਾਮ ਕਰ ਲਿਆ ਮੈਂ। ਜਿੰਨੇ ਕੈਂਪ ਲਾਉਣੇ ਆ ਮੈਨੂੰ ਸ਼ਾਮ ਤੱਕ ਦੱਸ ਦਿਓ, ਡਾਕਟਰਾਂ ਦੇ ਕੈਂਪ ਵੀ ਲੱਗ ਜਾਣਗੇ ਤੇ ਦਵਾਈਆਂ ਵੀ ਮੁਫਤ ਹੋਣਗੀਆਂ। ਤੇ ਪਸ਼ੂ ਡਾਕਟਰ ਵੀ ਚਾਹੀਦੇ ਆ, ਉਹ ਵੀ ਮੈਂ ਇੰਤਜ਼ਾਮ ਕਰ ਲਿਆ। ਜੇ ਉਹਨਾਂ ਨੂੰ ਕਿੰਨੇ ਚਾਹੀਦੇ ਡਾਕਟਰ, ਉਹ ਵੀ ਕਿੱਥੇ ਚਾਹੀਦੇ ਮੈਨੂੰ ਦੱਸ ਦਿਓ, ਉਹ ਵੀ ਤੁਹਾਡੇ ਕੋਲੇ ਭੇਜ ਦੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਿੰਡ ਵਛੋਆ ਤੋਂ ਅਜਨਾਲਾ ਹਲਕੇ ਦੇ।